ਸਾਡੇ ਬੱਚੇ ਪਰੇਸ਼ਾਨ ਹੈ, ਬੱਚੇ ਬਿਮਾਰ ਹੋਏ ਪਏ ਨੇ, ਸਾਰਾ ਬੁਰਾ ਹਾਲ ਹੋਇਆ ਪਿਆ, ਘਰ ਦੀ ਕੋਈ ਚੀਜ਼।
ਸਾਰੇ ਬੈੱਡ ਖਰਾਬ, ਘੱਟੋ ਘੱਟ 3-4 ਲੱਖ ਦਾ ਨੁਕਸਾਨ ਹੈ।
ਇੰਨਾ ਬੁਰਾ ਹਾਲ ਹੋ ਰਿਹਾ।
ਜਰਾ ਆਓ, ਜਰਾ ਇੱਕ ਵਾਰ ਤਸਵੀਰ ਵੀ ਦਿਖਾਓ।
ਉਧਰ ਭਰਿਆ ਪਿਆ, ਡਰਾਇੰਗ ਰੂਮ ਭਰਿਆ ਪਿਆ, ਬੈੱਡਰੂਮ ਭਰੇ ਪਏ ਨੇ, ਦੂਜੇ ਭਰੇ ਪਏ ਨੇ। ਸਮਾਨ ਕੀ ਦੂਜੇ ਕੀ, ਕੋਈ ਏਦਾਂ ਦੀ ਚੀਜ਼ ਨਹੀਂ ਹੈ ਕਿ ਜਿਹੜੀ ਕੋਈ ਵੀ ਹੋ ਜਾਵੇ। ਬੈੱਡਰੂਮ ਦੇਖੋ, ਉਹ ਦੇਖੋ, ਬੁਰਾ ਹਾਲ ਹੈ ਬੱਚਿਆਂ ਦਾ, ਇੰਨਾ ਬੁਰਾ ਹਾਲ ਹੈ, ਬੱਚੇ ਵਿਚਾਰੇ ਸੇਕਦੇ ਪਏ ਨੇ, ਬੱਚਿਆਂ ਨੂੰ ਕਿੱਥੇ ਭੇਜੀਏ?
ਕਿਚਨ 'ਚ ਵੀ ਪਾਣੀ ਵੜਿਆ ਹੋਣਾ, ਰੋਟੀ ਵੀ ਨਹੀਂ ਖਾਧੀ ਹੋਣੀ ਸਵੇਰ ਦੀ ਤੁਸੀਂ ਤਾਂ।
ਕੁਝ ਵੀ ਨਹੀਂ ਖਾਧਾ, ਨਾ ਰੋਟੀ ਖਾਧੀ, ਨਾ ਪਾਣੀ, ਨਾ ਕੁਝ। ਬੱਚੇ ਵੀ ਭੁੱਖੇ ਆ ਬਿਲਕੁਲ ਹੀ।
ਟੇਬਲ ਦੇ ਉੱਤੇ ਫਰਿੱਜ ਨੂੰ ਚੜਾਇਆ ਗਿਆ। ਬਚਾਅ ਕਰਨ ਦੀ ਕੋਸ਼ਿਸ਼ ਜਿਹੜੀ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਹਾਲਾਤ ਬਦ ਤੋਂ ਬੱਤਰ ਨੇ।
ਬੇੜਾ
ਕਿੰਨੇ ਵਜੇ ਦਾ ਪਾਣੀ?
ਸਵੇਰ ਦੇ 7 ਵਜੇ ਤੱਕ ਬੁਰੇ ਹਾਲ ਸਾਡੇ ਕਮਰੇ, ਐਡਾ ਐਡਾ ਪਾਣੀ। ਆਪਣੀ ਜ਼ਿੰਦਗੀ 70 ਸਾਲ ਦਾ ਹੋ ਗਿਆ, ਆਪਣੀ ਜ਼ਿੰਦਗੀ 'ਚ ਨਹੀਂ ਆਇਆ ਪਾਣੀ ਅਸੀਂ ਇੱਥੇ ਆਪਣਾ 50 ਸਾਲ ਤੋਂ ਰਹਿ ਰਹੇ ਹਾਂ।
ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਹੋ? Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਜਿੱਥੇ ਪੰਜਾਬ ਇੱਕ ਪਾਸੇ ਹੜ੍ਹਾਂ ਦੀ ਮਾਰ ਝੱਲ ਰਿਹਾ, ਉੱਥੇ ਹੀ ਬੁੱਢੇ ਦਰਿਆ ਨੇ ਜਿਹੜਾ ਹੁਣ ਘਾਤਕ ਰੂਪ ਜਿਹੜਾ ਉਹ ਧਾਰਨ ਕਰ ਲਿਆ। ਲੁਧਿਆਣਾ ਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਦੱਸ ਦਈਏ ਕਿ ਬੀਤੇ 2 ਦਿਨਾਂ ਤੋਂ ਕਾਫੀ ਜ਼ਿਆਦਾ ਬਰਸਾਤ ਨੇ ਜਿਹੜਾ ਬੁੱਢੇ ਦਰਿਆ ਨੂੰ ਓਵਰਫਲੋ ਹੋਣ ਤੇ ਮਜਬੂਰ ਕਰ ਦਿੱਤਾ। ਲੁਧਿਆਣਾ ਦੇ ਧਰਮਪੁਰੇ ਇਲਾਕੇ ਦੇ ਵਿੱਚ ਅਸੀਂ ਮੌਜੂਦ ਆ। ਆਹ ਹਾਲਾਤ ਤੁਸੀਂ ਦੇਖ ਲਓ, ਘਰਾਂ ਦੇ ਵਿੱਚ ਲੋਕਾਂ ਦੇ ਪਾਣੀ ਵੜ ਚੁੱਕਾ, ਲੋਕ ਹੁਣ ਮਜਬੂਰ ਨੇ, ਘਰਾਂ ਦੇ ਵਿੱਚੋਂ ਪਾਣੀ ਕਿਵੇਂ ਕੱਢੇ ਜਾਣ। ਲੋਕਾਂ ਦੇ ਬੈੱਡਾਂ ਤੱਕ ਪਾਣੀ ਪਹੁੰਚ ਚੁੱਕਾ ਹੈ, ਇਲੈਕਟ੍ਰੋਨਿਕਸ ਜਿਹੜੇ ਨੇ ਉਹ ਆਈਟਮਸ ਜਿਹੜੀਆਂ ਨੇ ਉਹ ਖਰਾਬ ਹੋ ਚੁੱਕੀਆਂ ਨੇ। ਵਾਰਡ ਨੰਬਰ 82 ਦੇ ਕੌਂਸਲਰ ਅਰੁਣ ਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ। ਸ਼ਰਮਾ ਜੀ, ਕੀ ਹਾਲਾਤ ਨੇ, ਕਿੰਨੇ ਵਜੇ ਤੋਂ ਇਹ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜਿਆ?
ਹਾਲਾਤ ਭਾਜੀ ਬਹੁਤ ਬੁਰੇ ਨੇ। ਮਤਲਬ ਪਾਣੀ ਦਾ ਤੁਸੀਂ ਸਮਝੋ ਕਿ ਸਵੇਰੇ 4, 4:30 ਦਾ ਮੀਂਹ ਜਦੋਂ ਦਾ ਸ਼ੁਰੂ ਹੋਇਆ, 2 ਘੰਟੇ ਬਾਅਦ ਇਸੋਂ ਕੋਈ ਦਰਿਆ ਦਾ ਪਾਣੀ ਇੱਧਰ ਮੇਰੇ ਖਿਆਲ ਛੱਡਤਾ, ਓਵਰਫਲੋ ਹੋ ਗਿਆ। ਉਹ ਸਾਰਾ ਪਾਣੀ ਇੱਕ ਆਹ ਮਹੱਲਾ ਧਰਮਪੁਰਾ, ਇੱਕ ਢੋਕਾ ਮਹੱਲਾ, ਉਹ ਵੀ ਮੇਰੇ ਖਿਆਲ ਘੱਟੋ ਘੱਟ ਉੱਥੇ 4-4, 4.5 4 ਪਾਣੀ ਖੜ੍ਹਾ। ਲੋਕਾਂ ਦੇ ਫਰਿੱਜ, ਬੈੱਡ, ਮਤਲਬ ਕਾਫੀ ਸਮਾਨ ਬਹੁਤ ਜ਼ਿਆਦਾ, ਜਿਹਨਾਂ ਦੀ ਫੈਕਟਰੀਆਂ ਸੀ ਉਹਨਾਂ ਦੇ ਮਾਲ ਦਾ, ਦੋਨੋਂ ਤਰ੍ਹਾਂ ਦਾ ਨੁਕਸਾਨ, ਚਾਹੇ ਤੁਸੀਂ ਸਮਾਨ ਦਾ ਲਾ ਲਓ, ਘਰਾਂ ਤੋਂ ਘਰੇਲੂ ਸਮਾਨ ਦਾ, ਚਾਹੇ ਫੈਕਟਰੀਆਂ 'ਚੋਂ ਜਿਹੜਾ ਉਹਨਾਂ ਦੇ ਪ੍ਰੋਡਕਟ ਤਿਆਰ ਸੀਗੇ, ਕਿਸੇ ਦੀਆਂ ਜੈਕਟਾਂ ਸੀਗੀਆਂ, ਕਿਸੇ ਦੇ ਹੋਰ ਹੀ ਸਮਾਨ ਸੀਗਾ, ਉਹ ਬਹੁਤ ਜ਼ਿਆਦਾ ਮਾਰ ਪਈ ਉਹਨਾਂ ਨੂੰ। ਮਤਲਬ ਮੇਰੇ ਹਿਸਾਬ ਨਾਲ ਨਾ ਨਾ ਕਰਦੇ ਜਿਹਨਾਂ ਦੀ ਫੈਕਟਰੀਆਂ, ਇੱਕ ਫੈਕਟਰੀ ਵਾਲਾ ਘੱਟੋ ਘੱਟ ਜ਼ਿਆਦਾ 15-20 ਲੱਖ ਦਾ ਉਹਦਾ ਮਿਨੀਮਮ ਨੁਕਸਾਨ ਹੋ ਚੁੱਕਿਆ ਹੈ।
ਲੁਧਿਆਣੇ ਦਾ ਇਹ ਸੈਂਟਰਲ ਏਰੀਆ ਹੈ, ਜਿੱਥੇ ਹਰ ਸਾਲ ਹੀ ਜਿਹੜਾ ਬੁੱਢਾ ਦਰਿਆ ਓਵਰਫਲੋ ਹੁੰਦਾ ਤੇ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਵਾਰ ਕਿੰਨਾ ਕੁ ਨੁਕਸਾਨ ਜਿਹੜਾ ਲੋਕਾਂ ਨੂੰ ਝੱਲਣਾ ਪਏਗਾ?
ਬਹੁਤ ਜ਼ਿਆਦਾ ਨੁਕਸਾਨ ਹੈ ਭਾਜੀ, ਕੋਈ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਅੰਦਾਜ਼ਾ ਤਾਂ ਜਦੋਂ ਪਾਣੀ ਡਾਊਨ ਆ ਨਾ, ਉਹ ਤੁਹਾਨੂੰ ਉਸ ਤੋਂ ਬਾਅਦ ਵੀ 2-3 ਦਿਨ ਲੱਗ ਜਾਣੇ ਆ, ਕਿਉਂਕਿ ਕਈਆਂ ਦੇ ਸਮਾਨ ਪਤਾ ਨਹੀਂ ਕੀ ਕੀ ਹਜੇ ਖਰਾਬ ਹੋਇਆ। ਨੁਕਸਾਨ ਬਹੁਤ ਜ਼ਿਆਦਾ ਹੋਇਆ, ਕੋਈ ਤੁਸੀਂ ਇਹਦਾ ਅੰਦਾਜ਼ਾ ਲਾਓਗੇ, ਮੈਂ ਕਹਿ ਦਾਂ ਕਿ ਇੱਦਾਂ ਜਾਂ ਉੱਦਾਂ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਇਹਦਾ ਭਰਪਾਈ ਇਹਨਾਂ ਲੋਕਾਂ ਨੇ ਵਿਚਾਰਿਆਂ ਨੇ ਪਹਿਲਾਂ ਵੀ 2 ਸਾਲ ਪਹਿਲਾਂ ਬਾੜ੍ਹ ਦੀ ਬਹੁਤ ਜ਼ਬਰਦਸਤ ਮਾਰ ਝੱਲੀ ਇਹਨਾਂ ਨੇ। ਉਦੋਂ ਵੀ ਇਹਨਾਂ ਨੂੰ ਸੀਗਾ ਕਿ ਕੋਈ ਨਾ ਕੋਈ, ਜਦੋਂ ਸਰਕਾਰ ਨੇ ਕਿਹਾ ਸੀ ਅਸੀਂ ਤੁਹਾਡੇ ਮੁਆਵਜ਼ਾ ਦੇਵਾਂਗੇ, ਉਦੋਂ ਵੀ ਕਿਸੇ ਨੂੰ ਕੁਝ ਨਹੀਂ ਮਿਲਿਆ। ਉਹ 2 ਸਾਲ
ਤੁਹਾਡੇ ਵਾਰਡ ਦੇ ਕੀ ਹਾਲਾਤ ਨੇ? ਤੁਸੀਂ ਵਾਰਡ ਦੇ ਕੌਂਸਲਰ ਹੋ, ਕਿਹੜੇ ਕਿਹੜੇ ਏਰੀਆਜ਼ ਜਿਹੜੇ ਨੇ ਇਫੈਕਟਡ ਨੇ ਜਿੱਥੇ ਪਾਣੀ ਘਰਾਂ ਦੇ ਵਿੱਚ ਵੜ ਚੁੱਕਿਆ ਹੋਇਆ?
ਟੋਕਾ ਮਹੱਲਾ ਮੇਨ ਸਭ ਤੋਂ ਜ਼ਿਆਦਾ ਨੁਕਸਾਨ ਉੱਥੇ ਹੋਇਆ। ਦੂਜੇ ਨੰਬਰ ਤੇ ਆ ਧਰਮਪੁਰਾ ਮਹੱਲਾ, ਪਰ ਇੱਥੇ ਫੇਰ ਵੀ ਉੱਥੇ ਨਾਲੋਂ ਬਹੁਤ ਘੱਟ ਨੁਕਸਾਨ ਆ, ਉੱਥੇ ਤਾਂ ਬਹੁਤ ਜ਼ਿਆਦਾ ਨੁਕਸਾਨ ਆਇਆ। ਮੈਂ ਸਵੇਰੇ ਉੱਥੇ ਗਿਆ ਸੀ, ਘੱਟੋ ਘੱਟ ਮੇਰੇ ਸਮਝ ਲਓ ਕਿ ਲੱਕ ਤੋਂ ਉੱਪਰ ਤੱਕ ਪਾਣੀ ਸੀ ਉੱਥੇ, ਬਹੁਤ ਜ਼ਿਆਦਾ ਪਾਣੀ ਉੱਥੇ।
ਤੁਸੀਂ ਸਵੇਰ ਤੋਂ ਬਚਾਅ ਕਾਰਜਾਂ ਦੇ ਵਿੱਚ ਆਪਣੀ ਜਿਹੜੀ ਸੇਵਾ ਨਿਭਾਉਂਦੇ ਆ ਰਹੇ ਹੋ, ਕਿੱਥੇ ਕਿੱਥੇ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ? ਬੰਨ ਟੁੱਟੇ ਹੋਏ ਸੀ, ਬੰਨ ਲਗਾਏ, ਕਿਸ ਤਰੀਕੇ ਦੇ ਨਾਲ ਤੁਸੀਂ ਸੇਵਾ ਨਿਭਾ ਰਹੇ ਹੋ?
ਅਸੀਂ ਜੀ ਇੱਧਰ ਜਿਹੜਾ ਜਿੱਥੇ ਬੰਨ੍ਹ ਟੁੱਟ ਗਏ ਜਾਂ ਜਿੱਥੋਂ ਪਾਣੀ ਆਉਂਦਾ ਸੀਗਾ, ਜਿੱਥੇ ਸਾਡਾ ਮੇਨ ਡਿਸਪੋਜ਼ਲ ਹੈ, ਉੱਥੇ ਸਾਰੇ ਬੋਰੀਆਂ ਲਾ ਕੇ ਪਹਿਲਾਂ ਬੰਨ੍ਹ ਲਾਏ ਹੈ। ਇੱਥੇ ਉਹਨੂੰ ਬੋਰੀਆਂ ਲਿਆਂਦੀਆਂ, ਉੱਥੇ ਗੁਰਦੁਆਰਾ ਸਾਹਿਬ ਸੰਗਤ ਦੇ ਸਹਿਯੋਗ ਨਾਲ ਲੰਗਰ ਤਿਆਰ ਹੋ ਰਿਹਾ। ਚਲੋ ਜੋ ਵੀ ਜਿੰਨਾ ਵੀ ਵਰਤਾਅ ਹੋਊਗਾ, ਸਾਰੇ ਰਲ ਮਿਲ ਕੇ ਭਰਾ ਉੱਥੇ ਵਰਤਾਵਾਂਗੇ। ਉੱਥੇ ਡਿਸਪੋਜ਼ਲ ਜਿਹੜਾ ਚੱਲਦਾ ਸੀ ਮੇਨ, ਸਭ ਤੋਂ ਵੱਡਾ ਨੁਕਸਾਨ ਉਹਨੇ ਕੀ ਹੋ ਗਿਆ ਕਿ ਡਿਸਪੋਜ਼ਲ ਦੀਆਂ ਮੋਟਰਾਂ ਸੜ ਗਈਆਂ, ਉਹ ਜਿਹੜੀਆਂ ਪਾਣੀ ਬਾਹਰ ਖਿੱਚਦੀਆਂ ਸੀ ਉਹ ਵੀ ਬੰਦ ਹੋ ਗਈਆਂ। ਹੁਣ ਤਾਂ ਕੁਦਰਤੀ ਜਦ ਤੱਕ ਪਾਣੀ ਨਿਕਲੂਗਾ ਨਿਕਲੂਗਾ, ਮਸ਼ੀਨੀ ਜਿਹੜੀ ਸੀ ਉਹ ਸਾਰੀ ਉੱਥੇ ਖਰਾਬ ਹੋ ਗਈ ਹੈ।
ਸੋ ਨਗਰ ਨਿਗਮ ਕਮਿਸ਼ਨਰ ਵੀ ਇੱਥੇ ਦੌਰਾ ਕਰਕੇ ਗਏ ਨੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਦੇ ਨਾਲ, ਤਾਂ ਕਿਵੇਂ ਜਿਹੜਾ ਇੱਥੇ ਦੇ ਬਚਾਅ ਕਾਰਜ ਕੀਤੇ ਜਾ ਰਹੇ ਨੇ?
ਦੇਖੋ, ਉਹ ਵੀ ਆਪਣੇ ਵੱਲੋਂ ਆਏ ਸੀਗੇ, ਜੋ ਉਹਨਾਂ ਨੇ ਦੇਖਿਆ, ਜੋ ਉਹਨਾਂ ਦੀ ਸਮਝ ਆਈ, ਉਹ ਵੀ ਆਪਣੇ ਵੱਲੋਂ ਕਰ ਹੀ ਰਹੇ ਨੇ। ਕੋਈ ਇਹਦੇ ਵਿੱਚ ਮੈਂ ਕਿਸੇ ਪਾਰਟੀ ਬਾਜੀ 'ਚ ਨਹੀਂ ਪੈਣਾ ਚਾਹੁੰਦਾ ਕਿ ਜੋ ਐਮਐਲਏ ਸਾਹਿਬ ਕਿਸੇ ਹੋਰ ਪਾਰਟੀ ਦੇ, ਅਸੀਂ ਇਹ ਨੁਕਸਾਨ ਤਾਂ ਹੋਇਆ, ਉਹ ਵੀ ਆਪਣੇ ਪੱਧਰ ਤੇ ਲੱਗੇ ਹੋਏ ਆ। ਹਾਂ, ਉਹ ਵੀ ਆਪਣੇ ਪੱਧਰ ਤੇ ਜੋ ਵੀ ਕਰ ਸਕਦੇ ਆ ਲੱਗੇ ਹੋਏ ਆ, ਅਸੀਂ ਵੀ ਆਪਣੇ ਪੱਧਰ ਤੇ ਜੋ ਕਰ ਸਕਦੇ ਹਾਂ ਲੱਗੇ ਹੋਏ ਆ।
ਕੁਦਰਤੀ ਆਫਤ ਹੈ।
ਕਮਿਸ਼ਨਰ ਸਾਹਿਬ ਵੀ ਆਪਣੇ ਚਲੋ ਦੇਖ ਰਹੇ ਆ ਗਰਾਊਂਡ ਲੈਵਲ ਤੇ, ਉਹਨਾਂ ਦੀ ਸਾਰੀ ਟੀਮ ਹੈ, ਜ਼ੋਨਲ ਕਮਿਸ਼ਨਰ ਸਾਹਿਬ ਨੇ, ਐਸਡੀਓ, ਜੇਈ ਸਾਰੇ ਆਪੋ ਆਪਣੇ ਸਵੇਰ ਦੇ ਹੀ ਲੱਗੇ ਹੋਏ ਆ। ਪਰ ਹੁਣ ਜਿੱਥੋਂ ਪਾਣੀ ਪਿੱਛੋਂ ਦਰਿਆ ਤੋਂ ਇੰਨਾ ਛੱਡਤਾ ਕਿ ਜੇ ਉਹਦਾ ਨੁਕਸਾਨ ਇੰਨਾ ਹੋ ਗਿਆ ਤਾਂ ਉਹਨਾਂ ਦਾ ਕੋਈ ਹੱਲ ਨਹੀਂ ਹੈਗਾ ਉਹਦਾ। ਜਦ ਤੱਕ ਕੁਦਰਤੀ ਪਾਣੀ ਨੀਵਾਂ ਹੋਊਗਾ ਦਰਿਆ 'ਚੋਂ, ਫੇਰ ਹੀ ਪਾਣੀ ਡਿੱਗੂਗਾ ਥੱਲੇ।
ਸੋ ਇੱਕ ਵਾਰ ਘਰਾਂ ਦੀ ਤਸਵੀਰ ਦਿਖਾਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੁਖਵਿੰਦਰ ਜੀ, ਜਰਾ ਇੱਧਰ ਆਓ, ਆਹ ਹਾਲਾਤ ਦੇਖੋ, ਆ ਘਰ ਦੇ ਵਿੱਚ ਬੰਨ ਲਾਇਆ ਗਿਆ ਪਰ ਫਿਰ ਵੀ ਪਾਣੀ ਉਸੇ ਤਰੀਕੇ ਹੈ। ਆ ਮਾਤਾ ਜੀ ਵਾਈਪਰ ਲੈ ਕੇ ਪਾਣੀ ਕੱਢਦੇ ਪਏ ਨੇ, ਤਾਂ ਘਰਾਂ ਦੇ ਅੰਦਰ ਪਾਣੀ ਵੜ ਚੁੱਕਿਆ ਹੋਇਆ। ਹਾਲਾਤ ਤੁਹਾਨੂੰ ਦਿਖਾ ਦਿੰਦੇ ਆ ਘਰਾਂ ਦੇ ਅੰਦਰ ਦੇ। ਮਾਤਾ ਜੀ, ਕਿੰਨੇ ਸਮੇਂ ਤੋਂ ਇਹ ਪਾਣੀ ਜਿਹੜਾ ਘਰਾਂ ਦੇ ਵਿੱਚ ਵੜਿਆ?
ਹਾਂਜੀ, ਸਵੇਰੇ 4-5 ਵਜੇ ਦੀ ਬਾਰਿਸ਼ ਲੱਗੀ ਹੋਈ ਸੀ। ਸਵੇਰੇ ਉੱਠੇ ਹਾਂ ਤਦ ਦੀ ਬਾਰਿਸ਼ ਲੱਗੀ, ਬਹੁਤ ਤੇਜ਼ ਬਾਰਿਸ਼ ਲੱਗੀ ਹੋਈ ਹੈ। ਸਵੇਰ ਦੇ ਉੱਠ ਕੇ ਅਸੀਂ ਲੱਗੇ ਹੋਏ ਹਾਂ ਇੱਟਾਂ ਇਕੱਠੀਆਂ ਕਰ ਕਰਕੇ।
ਬਾਈ ਇੱਥੇ ਹੀ ਤੁਸੀਂ ਵਾਈਪਰ ਨਾਲ ਬਾਹਰ ਪਾਣੀ ਕੱਢਣ ਦੀ ਕੋਸ਼ਿਸ਼ ਕਰਦੇ ਪਏ ਹੋ,
ਹਾਂਜੀ, ਅੰਦਰੋਂ ਵੀ ਦੇਖੋ ਭਰੇ ਪਏ ਨੇ ਬੈੱਡ, ਇੱਟਾਂ ਰੱਖੀਆਂ ਥੱਲੇ ਬੈੱਡਾਂ ਥੱਲੇ, ਸਮਾਨ ਸਾਰਾ ਚੁੱਕ ਕੇ ਉੱਪਰ ਕੀਤਾ ਹੋਇਆ ਸਾਰਾ ਦੇਖੋ।
ਕੋਈ ਨੁਕਸਾਨ ਵੀ ਹੋਇਆ?
ਸਾਰਾ ਸਮਾਨ ਫਰਿੱਜ ਉੱਪਰ ਚੱਕ ਕੇ ਰੱਖ ਕੇ ਆਏ ਹਾਂ, ਸਾਰਾ ਸਮਾਨ ਸੋਫੇ ਚੱਕ ਕੇ ਉੱਪਰ ਰੱਖੇ ਨੇ। ਸੋਫੇ, ਬੈੱਡ, ਸਾਰਾ ਫਰਿੱਜ ਵਗੈਰਾ ਸਾਰਾ ਕੁਝ ਉੱਪਰ ਰੱਖ ਕੇ ਆਏ ਹਾਂ। ਅੰਦਰ ਵੀ ਦੇਖੋ, ਰਸੋਈ 'ਚ ਦੇਖੋ, ਸਿਲੰਡਰ, ਸਾਰਾ ਸਮਾਨ ਤਰਦਾ ਪਿਆ ਸਾਰਾ ਕੁਛ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਘਰ ਦਾ?
ਬਹੁਤ ਦੇਖੋ, ਬੈੱਡਾਂ 'ਤੇ ਬਿਸਤਰੇ ਪਏ, ਇੰਨਾ ਚੱਕਣ ਹੁੰਦੇ ਨੇ ਕੁਛ। ਥੱਲੇ ਇੱਟਾਂ ਲਾਈਆਂ, ਦੋ ਦੋ ਤਿੰਨ ਤਿੰਨ ਇੱਟਾਂ ਲਾ ਕੇ, ਆ ਬਾਹਰ ਵੀ ਦੇਖੋ ਲੱਕੜਾਂ ਦੇ ਲਾਏ ਵੇ, ਜੋ ਲੱਭਿਆ ਥੱਲੇ ਲਾਉਣ ਲੱਗ ਪਏ ਅਸੀਂ। ਸਾਨੂੰ ਕੁਛ ਸੁੱਝਿਆ ਹੀ ਨਹੀਂ ਅਸੀਂ ਕਰੀਏ ਕੀ। ਇਹ ਅੰਦਰੋਂ ਵੀ ਕਰ ਗਏ ਨੇ, ਬਾਹਰੋਂ ਪਾਣੀ।
ਪਾਣੀ ਘਟਿਆ ਵੀ ਹੈ ਕਿ ਓਨਾ ਹੀ ਹੈ?
ਨਹੀਂ, ਅਜੇ ਤਾਂ ਓਨਾ ਹੀ, ਅਜੇ ਤੇ ਹੁਣ ਮਾੜਾ ਜਿਹਾ ਜਰਾ ਫਰਕ ਪੈ ਰਿਹਾ, ਹਲਕਾ ਜਿਹਾ ਹਲਕਾ ਜਿਹਾ ਹੁਣ ਫਰਕ।
ਸੋ ਇੱਕ ਘਰ ਦੀ ਤਸਵੀਰ ਨਹੀਂ, ਹੋਰ ਘਰ ਵੀ ਤੁਹਾਨੂੰ ਦਿਖਾਣੇ ਆ, ਕਿਉਂਕਿ ਇਸ ਇਲਾਕੇ ਦੇ ਵਿੱਚ ਬੁੱਢੇ ਦਰਿਆ ਦਾ ਪਾਣੀ ਜਿਹੜਾ ਉਹ ਹਰ ਸਾਲ ਹੀ ਆਂਦਾ, ਲਗਾਤਾਰ ਯਤਨ ਜਿਹੜੇ ਆ ਕੀਤੇ ਜਾਂਦੇ ਆ। ਹਾਲਾਤ ਤੁਸੀਂ ਦੇਖ ਸਕਦੇ ਹੋ, ਪਾਣੀ ਦੇ ਵਿੱਚ ਕਿੰਨੀ ਗੰਦਗੀ ਹੈ, ਘਰਾਂ ਦੇ ਅੰਦਰ ਕਿੰਨਾ ਗੰਦ ਵੜ ਚੁੱਕਿਆ ਹੋਇਆ ਹੈ। ਲੋਕ ਪਰੇਸ਼ਾਨ ਹੋ ਰਹੇ ਨੇ। ਆਹ ਦੇਖੋ, ਆਹ ਟੈਂਪਰੇਰੀ ਜਿਹੜਾ ਇੱਟਾਂ ਦੇ ਨਾਲ ਬੰਨ ਬਣਾਇਆ ਗਿਆ ਕਿ ਘਰਾਂ ਦੇ ਵਿੱਚ ਪਾਣੀ ਨਾ ਵੜੇ, ਪਰ ਫਿਰ ਵੀ ਘਰ ਦੇ ਅੰਦਰ ਪਾਣੀ ਬਹੁਤ ਜ਼ਿਆਦਾ।
ਬੇੜਾ
ਕਿੰਨੇ ਵਜੇ ਦਾ ਪਾਣੀ ਘਰ?
ਸਵੇਰ ਦੇ 7 ਵਜੇ ਤੱਕ। ਬੁਰੇ ਹਾਲ ਸਾਡੇ ਕਮਰੇ, ਐਡਾ ਐਡਾ ਪਾਣੀ। ਆਪਣੀ ਜ਼ਿੰਦਗੀ 70 ਸਾਲ ਦਾ ਹੋ ਗਿਆ, ਆਪਣੀ ਜ਼ਿੰਦਗੀ 'ਚ ਨਹੀਂ ਆਇਆ ਪਾਣੀ ਅਸੀਂ ਇੱਥੇ ਆਪਣਾ 50 ਸਾਲ ਤੋਂ ਰਹਿ ਰਹੇ ਹਾਂ।
ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਹੋ? ਕਦੀ ਅੱਗੇ ਪਾਣੀ ਆਇਆ
ਨਾ, ਨਾ, ਨਾ।
ਪਾਣੀ ਕਦੇ ਵੀ ਨਹੀਂ ਆਇਆ ਜਿੰਨਾ ਪਾਣੀ ਅੱਜ ਆਇਆ। ਸਾਡੇ ਬੱਚੇ ਪਰੇਸ਼ਾਨ ਨੇ, ਬੱਚੇ ਬਿਮਾਰ ਹੋਏ ਪਏ ਨੇ, ਸਾਰਾ ਬੁਰਾ ਹਾਲ ਹੋਇਆ ਪਿਆ। ਘਰ ਦੀ ਕੋਈ ਚੀਜ਼
ਸਾਰੇ ਬੈੱਡ ਖਰਾਬ, ਘੱਟੋ ਘੱਟ 3-4 ਲੱਖ ਦਾ ਨੁਕਸਾਨ ਹੈ।
ਇੱਕ ਵਾਰ ਜਰਾ ਆਓ, ਜਰਾ ਇੱਕ ਵਾਰ ਤਸਵੀਰ ਵੀ ਦਿਖਾਓ। ਆ ਘਰ ਦੇ ਹਾਲਾਤ ਇੰਨੇ ਕੁ ਬੱਤਰ ਹੋ ਚੁੱਕੇ ਨੇ, ਬੁੱਢੇ ਦਰਿਆ ਦਾ ਪਾਣੀ ਜਿਹੜਾ ਓਵਰਫਲੋ ਹੋ ਕੇ ਘਰ ਦੇ ਵਿੱਚ ਵੜਿਆ। ਸੁਖਵਿੰਦਰ ਜੀ, ਇੱਕ ਵਾਰ ਤਸਵੀਰ ਦਿਖਾਓ। ਟੇਬਲ ਦੇ ਉੱਤੇ ਫਰਿੱਜ ਨੂੰ ਚੜਾਇਆ ਗਿਆ। ਬਚਾਅ ਕਰਨ ਦੀ ਕੋਸ਼ਿਸ਼ ਜਿਹੜੀ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਹਾਲਾਤ ਬਦ ਤੋਂ ਬੱਤਰ ਨੇ।
ਉਹ ਦੇਖੋ, ਡਰਾਇੰਗ ਰੂਮ ਦੇਖੋ, ਉੱਧਰ ਭਰਿਆ ਪਿਆ, ਡਰਾਇੰਗ ਰੂਮ ਭਰਿਆ ਪਿਆ, ਬੈੱਡਰੂਮ ਭਰੇ ਪਏ ਨੇ, ਦੂਜੇ ਭਰੇ ਪਏ ਨੇ। ਸਮਾਨ ਕੀ ਦੂਜੇ ਕੀ, ਕੋਈ ਏਦਾਂ ਦੀ ਚੀਜ਼ ਨਹੀਂ ਹੈਗੀ ਜਿਹੜੀ ਕੋਈ ਵੀ ਹੋ ਜਾਵੇ। ਅਸੀਂ ਤਾਂ ਉਂਝ ਵੀ ਲੁੱਟੇ ਪਏ ਆ, ਉੱਦਾਂ ਵੀ ਲੁੱਟੇ ਪਏ, ਬੁਰਾ ਹਾਲ ਹੋਇਆ ਪਿਆ।
ਉਹ ਡਰਾਇੰਗ ਰੂਮ ਦੇਖੋ, ਉਧਰ ਦੇਖੋ।
ਬੈੱਡਰੂਮ ਦੇਖੋ, ਉਹ ਦੇਖੋ, ਬੁਰਾ ਹਾਲ ਹੈ। ਬੱਚਿਆਂ ਦਾ ਇੰਨਾ ਬੁਰਾ ਹਾਲ ਹੈ, ਬੱਚੇ ਵਿਚਾਰੇ ਸੇਕਦੇ ਪਏ ਨੇ, ਬੱਚਿਆਂ ਨੂੰ ਕਿੱਥੇ ਭੇਜੀਏ?
ਬੱਚੇ ਰੋਣ ਲੱਗੇ, ਕਹਿੰਦੇ ਸਾਡੇ ਬੈੱਡ ਡੁੱਬ ਗਏ, ਸਾਡੇ ਬੈੱਡ ਡੁੱਬ ਗਏ, ਕੀ ਕਰੀਏ ਦੱਸੋ?
ਤੇ ਕਿਚਨ 'ਚ ਵੀ ਪਾਣੀ ਵੜਿਆ ਹੋਣਾ, ਰੋਟੀ ਵੀ ਨਹੀਂ ਖਾਧੀ ਹੋਣੀ ਸਵੇਰ ਦੀ ਤੁਸੀਂ ਤਾਂ।
ਕੁਝ ਵੀ ਨਹੀਂ ਖਾਧਾ, ਨਾ ਰੋਟੀ ਖਾਧੀ, ਨਾ ਪਾਣੀ, ਨਾ ਕੁਝ। ਬੱਚੇ ਵੀ ਭੁੱਖੇ ਆ ਬਿਲਕੁਲ ਹੀ।
ਆਹ ਦੇਖੋ ਕਿਚਨ, ਉਹ ਦੇਖੋ ਕਿਚਨ, ਦੇਖੋ ਕੀ ਹਾਲ ਹੈ ਕਿਚਨ ਦਾ, ਬੁਰਾ ਹਾਲ। ਲਾਈਟ ਜਗਾਨਾ ਮੈਂ।
ਆ ਘਰ ਦੀਆਂ ਰਸੋਈਆਂ ਦੇ ਹਾਲਾਤ ਨੇ, ਜਿੱਥੇ ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਵੜ ਚੁੱਕਿਆ ਹੈ। ਬਿਸਤਰੇ ਜਿਹੜੇ ਚੱਕ ਕੇ ਉੱਪਰ ਰੱਖੇ ਜਾ ਰਹੇ ਨੇ, ਪਰ ਫਿਰ ਵੀ ਜਿਨ੍ਹਾਂ ਦੀਆਂ ਘਰਾਂ ਦੀਆਂ ਮੰਜ਼ਲਾਂ ਹੀ ਇੱਕ ਨੇ, ਉਹ ਆਪਣਾ ਸਮਾਨ ਕਿੱਥੇ ਲਿਜਾਣਗੇ? ਆ ਫਰਿੱਜ ਜਿਹੜਾ ਟੇਬਲ ਦੇ ਉੱਤੇ ਚੜਾਇਆ ਗਿਆ, ਹੋਰ ਇਲੈਕਟ੍ਰੋਨਿਕ ਆਈਟਮਸ ਵੀ ਹੋਣਗੀਆਂ ਤੁਹਾਡੀਆਂ?
ਉਹ ਹੈਗੀ ਆ, ਮਸ਼ੀਨ ਹੈਗੀ ਹੈ, ਮਸ਼ੀਨ ਉੱਤੇ ਰੱਖੀ ਹੈ, ਮਸ਼ੀਨ ਨੂੰ ਵੀ ਪਾਣੀ ਲੱਗ ਗਿਆ, ਕੂਲਰ ਨੂੰ ਪਾਣੀ ਲੱਗ ਗਿਆ, ਫਰਿੱਜ ਨੂੰ ਪਾਣੀ ਲੱਗ ਗਿਆ, ਸਾਰੀਆਂ ਚੀਜ਼ਾਂ ਨੂੰ ਪਾਣੀ ਲੱਗ ਗਿਆ।
ਤੁਸੀਂ ਇੱਟਾਂ ਲਾ ਕੇ ਫਿਰ ਵੀ ਪ੍ਰਬੰਧ ਕੀਤੇ ਨੇ ਕਿ ਪਾਣੀ ਅੰਦਰ ਨਾ ਆਵੇ।
ਲੱਕੜ ਦੀ ਬਾਰੀਆਂ, ਸਾਰਾ ਪਾਣੀ ਅੰਦਰ ਚਲਾ ਗਿਆ ਜੀ। ਕਪਬੋਰਡ ਸਾਰੇ ਖਰਾਬ ਹੋ ਗਏ ਹੋਏ ਆ ਲੱਕੜ ਦੇ।
ਬਹਿਣ ਤੱਕ ਦੀ ਜਗ੍ਹਾ ਨਹੀਂ ਹੈਗੀ ਘਰ ਦੇ ਵਿੱਚ। ਇਹ ਦੇਖੋ, ਕੱਢ ਕੱਢ ਕੇ ਸਮਾਨ ਰੱਖਿਆ ਹੋਇਆ, ਬਸ ਹੋ ਗਈ ਸਾਡੀ ਸਵੇਰ ਦਾ ਸਮਾਨ ਕੱਢ ਕੇ।
ਮੈਂ ਨਾ ਇੱਕ ਚੀਜ਼ ਹੋਰ ਦੇਖੀ, ਤੁਹਾਡਾ ਥੋੜਾ ਘਰ ਨੀਵਾਂ ਹੈ, ਪਰ ਤੁਸੀਂ ਫਿਰ ਵੀ ਜਿਹੜੀ ਡਿਉੜੀ ਹੈ ਉਸ ਨੂੰ ਉੱਚਾ ਕਰਵਾਇਆ ਹੋਇਆ ਤਾਂ ਕਿ ਘਰ ਦੇ ਅੰਦਰ ਕੋਈ ਪਾਣੀ ਨਾ ਆਵੇ, ਪਰ ਫਿਰ ਵੀ ਪਾਣੀ ਅੰਦਰ ਵੜ ਗਿਆ।
ਪ੍ਰਬੰਧ ਕੀਤੇ ਗਏ ਨੇ।
ਇਨਵੇਟਰ ਤੇ ਇਨਵੇਟਰ ਨੂੰ ਪਾਣੀ ਲੱਗ ਗਿਆ, ਫ੍ਰਿਜ ਨੂੰ ਪਾਣੀ ਲੱਗ ਗਿਆ, ਮਸ਼ੀਨ ਨੂੰ ਪਾਣੀ ਲੱਗ ਗਿਆ। ਬੁਰਾ ਹਾਲ ਹੋਏ ਪਏ ਨੇ ਬਹੁਤ ਜ਼ਿਆਦਾ। ਸਵੇਰ ਦਾ ਨਾ ਚਾਹ, ਨਾ ਪਾਣੀ, ਨਾ ਕੁਛ, ਅਸੀਂ ਸਿਰਫ ਪਾਣੀ ਕੱਢਣ ਤੇ ਲੱਗੇ ਹੋਏ ਆ।
ਬਸ ਸਵੇਰ ਦੇ ਪਾਣੀ
ਜਾਣੀ ਬਸ ਉਹੀ ਦੇਖਿਆ ਕਿਤੋਂ ਕਿਸੇ ਵੀ ਤਰੀਕੇ ਥੋੜਾ ਬਹੁਤਾ ਸਮਾਨ ਬਚ ਜਾਵੇ, ਕੁਛ ਹੋ ਜਾਵੇ।
ਆਹ ਹਾਲਾਤ ਦੇਖੋ, ਘਰ ਨੀਵਾਂ ਹੈ, ਪਰ ਫਿਰ ਵੀ ਇਹਨਾਂ ਦੇ ਵੱਲੋਂ ਆ ਡਿਉੜੀ ਜਿਹੜੀ ਉੱਚੀ ਕੀਤੀ ਗਈ ਹੈ।
ਗੇਟ ਵੱਲ ਆਇਆ ਹੋਇਆ ਸੀ ਪਾਣੀ ਦਾ, ਅਸੀਂ ਕੀਤਾ ਸੀ ਵੀ ਗੇਟ ਵੱਲ ਅੰਦਰ ਨਾ ਆਵੇ। ਉਹ ਥੋੜੀ ਦੇਰ ਕਾਮਯਾਬ ਹੋਇਆ, ਪਰ ਇੱਕਦਮ ਬਾਹਰੋਂ ਪਾਣੀ ਆਇਆ ਸਾਰਾ।
ਹੀ ਇੰਨਾ ਜ਼ਿਆਦਾ ਸੀ ਕਿ
ਹਾਂਜੀ, ਪਾਣੀ ਬਾਹਰੋਂ ਆਇਆ, ਸਾਰਾ ਹੀ ਅੰਦਰ ਭਰ ਗਿਆ ਵੀ ਉਹਦੇ ਕਰਕੇ। 2 ਘੰਟੇ ਦਾ ਪਹਿਲਾਂ ਨਹੀਂ ਕੁਝ ਹੋਇਆ, ਇੱਕਦਮ ਫਿਰ ਉਸ ਨੇ ਜ਼ਿਆਦਾ ਮਾਰ ਕੀਤੀ ਹੈ ਨਾ, ਹੋ ਗਿਆ ਬੁਰਾ ਹਾਲ।
ਸੋ ਬਿਲਕੁਲ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿ ਲੁਧਿਆਣਾ ਦੇ ਹਾਲਾਤ ਕੀ ਨੇ। ਜਿੱਧਰ ਵੀ ਬੁੱਢਾ ਦਰਿਆ ਨਾਲ ਲੱਗਦਾ, ਸਾਰੇ ਪਾਸੇ ਇਹੀ ਹਾਲ ਹੈ। ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਵੜ ਚੁੱਕੇ ਨੇ। ਲੋਕ ਆਪਣੇ ਇਲੈਕਟ੍ਰੋਨਿਕਸ ਆਈਟਮ, ਜਿੰਨਾ ਵੀ ਸਮਾਨ ਹੈ, ਜਿਹੜਾ ਮਹਿੰਗਾ ਮਹਿੰਗਾ ਸਮਾਨ ਹੈ, ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਫਿਰ ਵੀ ਜਿਹੜਾ ਹੈ ਸਮਾਨ ਨੂੰ ਨੁਕਸਾਨ ਪਹੁੰਚ ਰਿਹਾ। ਸੋ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਨੂੰ ਦਿਖਾਉਂਦੇ ਰਵਾਂਗੇ। ਜੁੜੇ ਰਹੋ Daily Post Punjabi ਦੇ ਨਾਲ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.